ਬਾਈਪਰਲੂ ਜੰਮੂ ਕਸ਼ਮੀਰ ਦੇ ਹਿੱਸੇ ਵਿੱਚ ਆਉਂਦੇ ਪਲਗਾਮ ਵਿੱਚ ਹੋਏ ਬਿਆਨਕ ਹਾਦਸੇ ਜਿਤੇ ਪੂਰੇ ਦੇਸ਼ ਭਾਰਤੀ ਲੋਕਾਂ ਦੇ ਵਿੱਚ ਰੋਸ ਦੀ ਲਹਿਰ ਹੈ ਉੱਥੇ ਹੀ ਲੁਜਾਨਾ ਸ਼ਹਿਰ ਦੇ ਇਸਨੇ ਵਕੀਲ ਪਾਈ ਚਾਰੀ ਦੇ ਲੋਕਾਂ ਵੱਲੋਂ ਭਾਰੀ ਰੋਸ ਪ੍ਰਦਰਸ਼ਨ ਕੀਤਾ ਹੈ ਜਿਸ ਸਬੰਧੀ ਲੁਜਾਨਾ ਹੰਬੜਾ ਰੋਡ ਨਿਊ ਪਿਚਲੂ ਨਗਰ ਲਾਈਨ ਵਿਕੇ ਐਡਵੋਕੇਟ ਸੁਰੇਂਦਰ ਸ਼ਰਮਾ ਦੀ ਵੱਲੋਂ ਵਿਸ਼ੇਸ਼ ਬੈਠਕ ਕਰ ਤਾਤਨਾਕ ਹਾਦਸੇ ਦੀ ਕੋਰਨੰਡਾ ਕੀਤੀ ਗਈ ਹੈ ਐਡਵੋਕੇਟ ਨੇ ਕਿਹਾ ਕਿ ਪੂਰਾ ਦੇਸ਼ ਹੈ ਨਰਿੰਦਰ ਮੋਦੀ ਦੇ ਨਾਲ ਦੇਖੋ ਇਹ ਜੋ ਹਾਦਸਾ 22 ਅਪ੍ਰੈਲ ਨੂੰ ਪਹਲਗਾਮ ਵਿਖੇ ਹੋਇਆ ਹੈ ਇਹ ਬਹੁਤ ਹੀ ਇੱਕ ਐਸਾ ਹਾਦਸਾ ਹੋਇਆ ਜਿਸ ਨੇ ਹਿੰਦੁਸਤਾਨ ਦੀ ਆਤਮਾ ਦੇ ਉੱਤੇ ਜਿਵੇਂ ਚੋਟ ਕੀਤੀ ਗਈ ਹੈ ਔਰ ਕਸ਼ਮੀਰ ਤੋਂ ਲੈ ਕੇ ਕਨਿਆ ਕੁਮਾਰੀ ਤੱਕ ਭਾਰਤਿਕ ਹੈ ਇਹਦੇ ਵਿੱਚ ਕੋਈ ਸਵਾਲ ਨਹੀਂ ਹੈ ਹਿੰਦੂ ਮੁਸਲਮ ਸਿੱਖ ਈਸਾਈ ਪਾਰਸੀ ਅਸੀਂ ਇਸ ਮੁੱਦੇ ਤੇ ਸਾਰੇ ਇੱਕ ਹਾਂ ਇੱਥੇ ਸਾਡੇ ਦੇਸ਼ ਪਹਿਲਾ ਦੇਸ਼ ਸਰਵੋਪਰੀ ਹੈ ਸਾਡਾ ਹਰ ਨਾਗਰਿਕ ਸਰਵੋਪਰੀ ਹੈ ਔਰ ਇਸ ਹਮਲੇ ਨੇ ਸੰਸਾਰ ਦੀ ਆਤਮਾ ਨੂੰ ਵੀ ਜਿਹੜੇ ਇਨਸਾਨੀਅਤ ਪਸੰਦ ਲੋਕ ਨੇ ਦੇਸ਼ ਨੇ ਇਨਸਾਨੀ ਹਸਪਤਾਲ ਦੇ ਲੋਕ ਨੇ ਉਹਨਾਂ ਨੇ ਪਰਬੂਰ ਸ਼ਬਦਾ ਦੇ ਵਿੱਚ ਇਸ ਹਾਦਸੇ ਦੀ ਨਿੰਦਾ ਕੀਤੀ ਹੈ ਔਰ ਸਾਡੇ ਜਸ਼ਸ਼ਵੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਬਾਰੇ ਦੁਨੀਆ ਜਾਣਦੀ ਹੈ ਕਿ ਉਹ ਜੋ ਕਹਿੰਦੇ ਨੇ ਉਹ ਕਰਦੇ ਨੇ ਅਗਰ ਉਹਨਾਂ ਨੇ ਸ਼ਰਯਾ ਮੈਲਾਨ ਕੀਤਾ ਹੈ ਸੰਸਾਰ ਦੇ ਲੋਕਾਂ ਦੇ ਵਿੱਚ ਕਿ ਇਸ ਘਟਨਾ ਲਈ ਜ਼ਿੰਮੇਵਾਰ ਲੋਕ ਔਰ ਉਹਦੇ ਪਿੱਛੇ ਪਰਦੇ ਦੇ ਪਿੱਛੇ ਜੋ ਲੋਕ ਨੇ ਉਹਨਾਂ ਨੂੰ ਐਸੀ ਸਜ਼ਾ ਮਿਲੇਗੀ ਐਸੀ ਸਜ਼ਾ ਦਿੱਤੀ ਜਾਏਗੀ ਪ੍ਰਧਾਨ ਮੰਤਰੀ ਜੀ ਦੇ ਸ਼ਬਦ ਨੇ ਕਿ ਉਹ ਸੋਚ ਵੀ ਨਹੀਂ ਸਕਦੇ ਕਿ ਕਿ कैसी ਸਜ਼ਾ ਹੈ ਤਾਂ ਸਾਰਾ ਦੇਸ਼ ਪ੍ਰਧਾਨ ਮੰਤਰੀ ਜੀ ਦੇ ਨਾਲ ਖੜਿਆ ਹੈ ਦੇਸ਼ ਦੇ ਨਾਲ ਖੜਿਆ ਹੈ ਹਿੰਦੂ ਹੈ ਸਿੱਖ ਹੈ ਮੁ슬ਮਾਨ ਹੈ ਇਸਾਈ ਹੈ ਅਸੀਂ ਅੱਜ ਦੇਖਦੇ ਵਿਧਾਨ ਸਭਾ ਜੰਮੂ ਕਸ਼ਮੀਰ ਦਾ ਸਪੈਸ਼ਲ ਸੈਸ਼ਨ ਉੱਥੇ ਦੀ ਸਰਕਾਰ ਨੇ ਬੁਲਾ ਕੇ ਜਿਹੜੇ ਸਾਡੇ નિર્ਦੋਸ਼ ਨਾਗਰਿਕ ਮਾਰੇ ਗਏ ਨੇ ਉਹਨਾਂ ਦੇ ਪ੍ਰਤੀ ਸ਼ਰਧਾਂਜਲੀ ਅਰਪਿਤ ਕੀਤੀ ਹੈ ਸਾਰਾ ਦੇਸ਼ ਇਹ ਕਹਿ ਪ੍ਰਧਾਨ ਮੰਤਰੀ ਦੇ ਨਾਲੇ ਨਿਰਣੇ ਕੇਂਦਰ ਸਰਕਾਰ ਨੂੰ ਕਰਨਾ ਕਿ ਡਿਪਲੋਮੈਟਿਕ ਤੌਰ ਤੇ ਜ ਕਿਸ ਲੈਵਲ ਦੇ ਉੱਤੇ ਉਹਨਾਂ ਨੂੰ ਸਜ਼ਾ ਦੇਣੀ ਹੈ ਲੇਕਿਨ ਸਾਰਾ ਦੇਸ਼ ਇਸ ਮੁੱਦੇ ਤੇ ਇਕ ਹੈ ਔਰ ਅਸੀਂ ਆਪਣੇ ਦੇਸ਼ ਦੀ ਏਕਤਾ ਅਖੰਡਤਾ ਵਾਸਤੇ ਸਾਰੇ ਹੀ ਅਸੀਂ ਬਿਲਕੁਲ ਅਸੀਂ ਕਮਿਟਿਡ ਹੈ ਔਰ ਕਮਿਟਿਡ ਸਾਡਾ ਦੇਸ਼ ਰਹੇਗਾ ਔਰ ਇਕ ਹੈ ਇਕ ਰਹੇਗਾ ਸਰ ਕਿਹਾ ਸਕਦੇ ਜੱਗ ਲੱਗਣੇ ਇਸ ਸਾਹਮਣੇ ਜੰਗ ਲੱਗੇ ਚਾਹੇ ਕੁਝ ਵੀ ਹੋਵੇ ਜੰਗ ਲੱਗਣ ਤੋਂ ਵੀ ਪਿੱਛੇ ਨਹੀਂ ਹਟਾਂਗੇ ਸਰਜੀਕਲ ਸਟ੍ਰਾਈਕਸ ਕੀਤੇ ਬਾਲਾਕੋਟ ਕੀਤਾ ਅੱਗੇ ਪਹਿਲਾਂ ਕੀਤਾ ਉਸ ਤੋਂ ਵੀ ਅੱਗੇ ਪ੍ਰਧਾਨ ਮੰਤਰੀ ਜੀ ਨੂੰ ਕੁਝ ਕਰਨਾ ਪੈ ਰਿਹਾ ਹੈ ਤੇ ਦੇਸ ਸਾਰਾ ਉਹਨਾਂ ਦੇ ਨਾਲ ਹੈ ਇਹ ਉਹਨਾਂ ਨੇ ਨਿਰਣੇ ਕਰਨਾ ਹੈ ਕੀ ਕਰਨਾ ਹੈ ਲੇਕਿਨ ਇਹ ਹੈ ਕਿ ਉਹਨਾਂ ਨੂੰ ਸਜ਼ਾ ਮਿਲ ਕੇ ਰਹੇਗੀ